ਅਲਕੇ ਫਤੇ ਬੁਲਾਓ ਜੀ ਵਾਹਿਗੁਰੂ ਜੀ ਦਾ ਕਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂਤਨ ਸ੍ਰੀ ਗੁਰੂ ਰਾਮਦਾਸ ਜੀ ਵੇਲੇ ਇੱਕ ਦੁਨੀ ਚੰਦ ਨਾਮ ਦਾ ਬਹੁਤ ਵੱਡਾ ਸ਼ਾਹੋਕਾਰ ਪੱਟੀ ਸ਼ਹਿਰ ਦੇ ਵਿੱਚ ਰਹਿੰਦਾ ਸੀ ਜਿਹਦੀਆਂ ਸੱਤ ਧੀਆਂ ਸਨ ਪੁੱਤਰ ਕੋਈ ਵੀ ਨਹੀਂ ਸੀ ਬਹੁਤੀ ਦੌਲਤ ਨੇ ਉਸ ਨੂੰ ਗਿਆਨਹੀਨ ਕਰ ਦਿੱਤਾ ਇੱਕ ਦਿਨ ਦੁਨੀ ਚੰਦ ਨੂੰ ਅਹੰਕਾਰ ਦੀ ਗੱਲ ਸੁਝੀ ਉਹ ਆਪਣੀਆਂ ਸੱਤਾਂ ਤੀਆਂ ਨੂੰ ਇਕੱਠਾ ਕਰਕੇ ਉਹਨਾਂ ਕੋਲੋਂ ਪੁੱਛਣ ਲੱਗਾ ਕਿ ਹਿਉ ਤੁਸੀਂ ਕਿਸ ਦਰਜੇ ਦਾ ਹੋਇਆ ਖਾਂਦੀਆਂ ਹੋ ਇਹ ਸਾਰੇ ਸੁੱਖ ਜੋ ਤੁਹਾਨੂੰ ਮਿਲ ਰਹੇ ਹਨ ਉਹ ਕਿਦੀ ਬਦੌਲਤ ਮਿਲ ਰਹੇ ਹਨ ਛੇ ਕੁੜੀਆਂ ਇੱਕੋ ਹੀ ਜ਼ੁਬਾਨ ਬੋਲੀਆਂ ਪਿਤਾ ਜੀ ਇਹ ਕਿਹੜੀ ਪੁੱਛਣ ਵਾਲੀ ਗੱਲ ਹੈ ਤੁਹਾਡਾ ਦਿੱਤਾ ਹੀ ਆਪਾਂ ਖਾ ਰਹੀ ਹਾਂ ਇਹ ਆਪ ਦੀ ਕਿਰਪਾ ਅਤੇ ਮਿਹਨਤ ਦਾ ਫਲ ਹੈ ਜੋ ਅਸੀਂ ਭੋਗ ਰਹੇ ਹਾਂ ਚੰਗੀ ਰੋਟੀ ਖਾ ਰਹੇ ਹਾਂ ਸੋਹਣੇ ਕੱਪੜੇ ਪਾ ਰਹੇ ਹਾਂ ਰਾਤ ਅਤੇ ਦਿਨ ਸੁਖ ਹੀ ਸੁਖ ਭੋਗ ਰਹੇ ਹਾਂ ਜੇ ਤੁਸੀਂ ਤਨ ਨਾ ਕਮਾਓ ਤੇ ਸਾਨੂੰ ਇਹ ਸੁਖ ਕਿੱਥੋਂ ਪ੍ਰਾਪਤ ਹੋਣ ਇਹ ਸਭ ਤੁਹਾਡੀ ਬਦੌਲਤ ਹੀ ਹੈ ਜੋ ਅਸੀਂ ਭੋਗ ਰਹੇ ਹਾਂ ਛੇ ਤੀਆਂ ਨੇ ਪਿਤਾ ਦੇ ਪ੍ਰਸ਼ਨ ਦਾ ਉੱਤਰ ਵੀ ਦਿੱਤਾ ਤੇ ਉਸ ਦੀ ਵਡਿਆਈ ਵੀ ਕੀਤੀ अपनी उस बात सुन के दुनीचंद बहुत ही खुश होया उस दी खुशी अदबी चले रही जद उसने सतनी ती नु चुपचाप देखया कि उस दी छोटी लड़की ने उस नु कोई भी अपने मुंह शब्द नहीं बोलिया। उस ने संबोधन करके बेटी नु पुचया कि hey बेटी तू कोई इस प्रश्न का उत्तर नहीं दता तू क्यों चुप रही है की सोच है छोटी लड़की दा नाम रजनी सी। रजनी ने कहा कि पिताजी मैं मैं दसा दूनी चंद कह लगा मैं यह सी युचा खांदे हो रजनी कहन लगी मेनू पिता जी कुछ समझ नहीं लग रही पिता कहन लगा कि तुसी सब मेरा ही दिता खांदे हो रजनी कहन लगी पिता जी ठीक है कि असी आप का दिता खा रहे हाँ

दो चपेड़ा मार दतिया कह लगा मैं देखा गा के पिता जी यही उसकी पत्नी कह लगी ये हले बालड़ी है इस नहीं है इसन माफ कर दूनी चंद ने एक ना सुनी दूनी चंद कह लगा मैं हूं देखागा ਮੇਰੇ ਤੋਂ ਬਿਨਾ ਇਸ ਨੂੰ ਕੌਣ ਰਚਕ ਦਿੰਦਾ ਹੈ ਜਦੋਂ ਅਗਲੀ ਸਵੇਰ ਹੋਈ ਤਾਂ ਦੁਨੀ ਚੰਦ ਨੇ ਰਜਨੀ ਦੇ ਹਾਨ ਦਾ ਇੱਕ ਮੁੰਡਾ ਲੱਭ ਲਿਆ ਜੋ ਬਹੁਤ ਗਰੀਬ ਸੀ ਉਸ ਦੇ ਤਨ ਦੇ ਕਈ ਹਿੱਸਿਆਂ ਨੂੰ ਕੋੜ ਹੋਇਆ ਸੀ ਦੁਨੀ ਚੰਦ ਨੇ ਉਸ ਕੋੜੀ ਨੂੰ ਘਰ ਲਿਆ ਕੇ ਪੰਡਤ ਨੂੰ ਸਦਿਆ ਮੰਨੋ ਮੱਲੀ ਰਜਨੀ ਦਾਵਿਆ ਉਸ ਦੇ ਨਾਲ ਕਰ ਦਿੱਤਾ ਰਜਨੀ chup ਰਹੀ ਰਜਨੀ ਦੇ ਮਾ ਬਹੁਤ ਹੀ ਉਦਾਸ ਤੇ ਰੋਣ ਲੱਗ ਪਈ ਅਤੇ ਤੈਨਾ ਹਿਤ ਕਰਨ ਲੱਗੀਆਂ ਉਹਨਾਂ ਨੂੰ ਬਹੁਤ ਦੁੱਖ ਹੋਇਆ ਪਰ ਦੋਨੀ ਚੰਦਨੀ ਕਿਸੇ ਦੀ ਵੀ ਪਰਵਾਹ ਨਾ ਕੀਤੀ ਕੋੜੀ ਨੂੰ ਰਜਨੀ ਦਾ ਹੱਥ ਫੜਾ ਕੇ ਕਹਿ ਲੱਗਾ ਕਿ ਇਸ ਨੂੰ ਪੱਟੀ ਸ਼ਹਿਰ ਤੋਂ ਦੂਰ ਲੈ ਜਾ ਰਜਨੀ ਤੇ ਉਸ ਦਾ ਪਤੀ ਦੋਨੋਂ ਤੁਰ ਪਏ ਹੌਲੀ-ਹੌਲੀ ਪੱਟੀ ਸ਼ਹਿਰ ਤੋਂ ਬਾਹਰ ਆ ਗਏ ਰਜਨੀ ਨੇ ਸ਼ਹੁ ਕਾਲਾ ਵਾਲੇ ਕੱਪੜੇ ਨਾ ਦਿੱਤੇ ਤੇ ਗਰੀਬ ਵਾਲੇ ਕੱਪੜੇ ਪਾ ਲਈ ਅਤੇ ਪੈਰਾਂ ਵਿੱਚ ਕੋਈ ਚੱਪਲ ਵੀ ਨਾ ਪਾਈ ਤੇ ਐਸੀ ਤਰ੍ਹਾਂ ਨੰਗੇ ਪੈਰੀ ਤੁਰ ਪਈ ਉਸਨੇ ਆਪਣਾ ਹੁਲਿਆ ਕੰਗਾਲਾ ਵਾਲਾ ਬਣਾ ਲਿਆ ਕਿਉਂਕਿ ਜਦੋਂ ਉਹ ਮੰਗਨ ਜਾਵੇ ਤੇ ਉਸ ਨੂੰ ਸ਼ਰਮ ਨਾ ਆਵੇ ਉਸਨੇ ਵਾਹਿਗੁਰੂ ਅੱਗੇ ਪ੍ਰਾਰਥਨਾ ਕੀਤੀ ਕਿ ਵਾਹਿਗੁਰੂ ਮੈਨੂੰ ਤੇਰੇ ਉੱਪਰ ਪੂਰਾ ਭਰੋਸਾ ਹੈ ਕਿ ਮੈਂ ਆਪ ਦਾ ਦਿੱਤਾ ਹੀ ਖਾਣੀ ਹਾਂ ਜੇ ਮੰਗ ਕੇ ਵੀ ਮੈਨੂੰ ਖਾਣਾ ਪਿਆ ਤਾਂ ਉਹ ਵੀ ਮਨਜ਼ੂਰ ਹੈ

ਦੱਕਰ ਦੇ ਥੱਲੇ ਬਿਠਾ ਕੇ ਤੇ ਆਪ ਪਿੰਡ ਦੇ ਵਿੱਚ ਮੰਗਣ ਚਲੀ ਜਾਂਦੀ ਖਾਨ ਜੋਗੀ ਰੋਟੀ ਮੰਗ ਕੇ ਲੈ ਆਂਦੀ ਪਤੀ ਮਖਵਾਂਦੀ ਤੇ ਆਪ ਖਾਂਦੀ ਐਸੀ ਤਰ੍ਹਾਂ ਉਹ ਚੱਕ ਰਾਮਦਾਸ ਪਹੁੰਚ ਗਏ ਇੱਕ ਨਿਰਮਲ ਜਲ ਵਾਲੀ ਛਪੜੀ ਤੇ ਕੋਲ ਢੇਰੀ ਦੇ ਧਰਖ ਦੇ ਠਾਂ ਬਿਠਾ ਦਿੱਤਾ ਤੇ ਆਪ ਸੁਲਤਾਨ ਹਿੰਦਨਗਰ ਵੱਲ ਮੰਗਣ ਵਾਸਤੇ ਤੁਰ ਪਈ ਜਿਸ ਡੇਰੀ ਦੇ ਥੱਲੇ ਰਜਨੀ ਦਾ ਪਿੰਗਲਾ ਪਤੀ ਬੈਠਾ ਸੀ ਉਸ ਡੇਰੀ ਦੇ ਉੱਪਰ ਕਾਫੀ ਸਾਰੇ ਕਾਂ ਬੈਠੇ ਸੀ ਅਤੇ ਉਹ ਆਪਸ ਵਿੱਚ ਗੱਲਾਂ ਕਰਦੇ ਬਹੁਤ ਰੋਲਾ ਪਾ ਰਹੇ ਸਨ ਉਹ ਰੋਲਾ ਪਾਉਂਦੇ ਪਾਉਂਦੇ ਛਪੜੀ ਦੇ ਕੰਡੇ ਦੇ ਕੋਲ ਆ ਕੇ ਬੈਠ ਗਏ ਕਈਆਂ ਨੇ ਉੱਥੋਂ ਜਲ ਪੀਤਾ ਤੇ ਕਈਆਂ ਨੇ ਵਿੱਚ ਡੁਬਕੀ ਮਾਰ ਕੇ ਇਸ਼ਨਾਨ ਕਰ ਲਿਆ ਜਿਉਂ ਹੀ ਕਾਂ ਡੁਬਕੀ ਲਗਾਉਂਦੇ ਉਹ ਕਾਲੇ ਕਾਂ ਚਿੱਟੇ ਹੰਸ ਬਣ ਕੇ ਬਾਹਰ ਨਿਕਲ ਆਂਦੇ ਇਹ ਕੋਤਕ ਰਜਨੀ ਦਾ ਪਿੰਗਲਾ ਪਤੀ ਕਾਫੀ देर ਦੇਖਦਾ ਰਿਹਾ ਉਹ ਬਹੁਤ ਹੈਰਾਨ ਹੋਇਆ ਕਿ ਇਹ ਕੀ ਕੋਤਕ ਵਰਤ ਰਿਹਾ ਹੈ ਕਾਲੇ ਕਾਂ ਕਿਵੇਂ ਇਸ਼ਨਾਨ ਕਰਕੇ ਬਾਹਰ ਨਿਕਲਦੇ ਹਨ ਤੇ ਚਿੱਟੇ ਹੋ ਜਾਂਦੇ ਹਨ ਕੀ ਤੇ ਇਹ ਛਪੜੀ ਅਮਰਤ ਦਾ ਕੁੰਡ ਤਾਂ ਨਹੀਂ ਉਹ ਮਨ ਵਿੱਚ ਸੋਚਣ ਲੱਗ ਪਿਆ ਜੇ ਮੈਂ ਇਸ ਵਿੱਚ ਇਸ਼ਨਾਨ ਕਰਾਂ ਤਾਂ ਮੇਰਾ ਕੋੜ ਵੀ ਦੂਰ ਹੋ ਸਕਦਾ ਹੈ ਇਸੇ ਤਰ੍ਹਾਂ ਸੋਚਦੇ ਸੋਚਦੇ ਨੇ ਕਾਫੀ ਸਮਾਂ ਗੁਜ਼ਾਰ ਦਿੱਤਾ ਉਸਨੇ ਪ੍ਰਮਾਤਮਾ ਦੇ ਉੱਪਰ ਪਰੋਸਾ ਰੱਖ ਕੇ ਛਪੜੀ ਦੇ ਕੋਲ ਪਹੁੰਚਿਆ ਛਪੜੀ ਦੇ ਕੋਲ ਪਹੁੰਚ ਕੇ ਉਹ ਥੋੜਾ ਝਿਜਕ ਗਿਆ ਜੇ ਪਾਣੀ ਡੋਂਗਾ ਹੋਇਆ ਤਾਂ ਕਿਤੇ ਉਹ ਡੁੱਬ ਨਾ ਜਾਵੇ ਐਸ ਲਈ ਉਸਨੇ 베ਰੀ ਦੇ ਮੁੱਢ ਨੂੰ ਫੜ ਲਿਆ ਤੇ ਹੌਲੀ-ਹੌਲੀ ហេਠਾਂ ਉਤਰਿਆ ਜਿਉਂ ਹੀ ਪਾਣੀ ਉਸ ਦੇ ਕੋੜ ਨੂੰ ਲੱਗਣ ਲੱਗਾ ਤੇ ਉਹ ਠੀਕ ਹੁੰਦਾ ਗਿਆ ਉਸ ਦੇ ਸਾਰੇ ਜ਼ਖਮ ਮਿੱਟ ਗਏ ਉਸ ਦਾ ਸਰੀਰ ਆਰੋਗ ਹੋ ਗਿਆ ਅਤੇ ਕੁੰਦਨ ਵਰਗਾ ਹੋ ਗਿਆ ਹੁਣ ਉਹ ਇਸ ਸਰੀਰ ਨੂੰ پا ਕੇ ਬਹੁਤ ਖੁਸ਼ ਹੋਇਆ ਉਸ ਦਾ ਰੋਗ ਖਤਮ ਹੋ ਗਿਆ ਤੇ ਉਹ ਛਪੜੀ ਦੇ ਕਿਨਾਰੇ ਬੈਠ ਕੇ ਰਜਨੀ ਦਾ ਇੰਤਜ਼ਾਰ ਕਰਨ ਲੱਗਾ ਰਜਨੀ ਨੂੰ ਉਡੀਕਣ ਲੱਗਾ ਜਦੋਂ ਰਜਨੀ ਆਈ ਤੇ ਆਪਣੇ ਪਿੰਗਲੇ ਪਤੀ ਨੂੰ ਨਾ ਵੇਖ ਕੇ ਬਹੁਤ ਹੈਰਾਨ ਹੋਈ ਉਸ ਦੀ ਜਗ੍ਹਾ ਅਰੋਗ ਤੇ ਸੁੰਦਰ ਗਬਰੂ ਜਵਾਨ ਵੇਖ ਕੇ ਉਹ ਡਰ ਗਈ ਉਸ ਦੇ ਮਨ ਵਿੱਚ ਆਇਆ ਕਿ ਇਸ ਨੇ ਕਿਤੇ ਮੇਰੇ ਪਤੀ ਨੂੰ ਮਾਰ ਤਾਂ ਨਹੀਂ ਦਿੱਤਾ ਉਹ ਗੁੱਸੇ ਨਾਲ ਬੋਲੀ ਕਿ ਮੇਰਾ ਪਤੀ ਕਿੱਥੇ ਹੈ ਰਜਨੀ ਦੇ ਪਤੀ ਨੇ ਰਜਨੀ ਨੂੰ ਕਿਹਾ के तू पछाणिया नहीं कि मैं ही तेरा पति हाँ रजनी ने थोड़ा पिछे होके क्या नहीं अरोगी सी पिंगला सी को चंगी तरह तुरिया भी नहीं जिस रजनी का पति कह लगा कि तू कोई शक ना कर तेरी सेवा ते तेरा भरोसा देख के मैनू उस परमात्मा ने ठीक कर दिता है रजनी कहन लगी कि मैं कोई भी गल नहीं सुननी तू चोर है तू खूनी है

रजनी ਨੂੰ ਫੇਰ ਵੀ ਪ੍ਰੋਸਾ ਨਾ ਆਇਆ ਉਥੇ ਦਾ ਜੰਮੀ ਧਰਵੀ ਉਥੇ ਪਹੁੰਚਿਆ ਸੀ ਉਸਨੇ ਰਜਨੀ ਨੂੰ ਦਿਲਾਸਾ ਦਿੱਤਾ ਏ ਪੈਨੇ ਇਸ ਤਰ੍ਹਾਂ ਤੂੰ ਨਾ ਰੋ ਇੱਥੋਂ ਥੋੜੀ ਦੂਰ ਕਰਨੀ ਵਾਲੇ ਗੁਰੂ ਜੀ ਰਹਿੰਦੇ ਹਨ ਉਹ ਸੱਚ ਦਾ ਨਿਆਂ ਕਰਨਗੇ ਉਹ ਕਰਾ ਮਾਤੀ ਨੇ ਉਹ ਸਭ ਕੁਝ ਜਾਣਦੇ ਨੇ ਅਸੀਂ ਉਹਨਾਂ ਕੋਲ ਚਲੀਏ ਤੇ ਉਥੇ ਨਬੇਣਾ ਹੋ ਜਾਵੇਗਾ ਇਹ ਸਲਾਹ ਰਜਨੀ ਨੂੰ ਕੁਝ ਚੱਜ ਗਈ ਅਤੇ ਸਾਰੇ ਇਕੱਠੇ ਹੋ ਕੇ ਤੰਤਨ ਸ਼੍ਰੀ ਗੁਰੂ ਰਾਮਦਾਸ ਜੀ ਕੋਲ ਪਹੁੰਚ ਗਏ ਅਗੇ ਗੁਰੂ ਜੀ ਦਾ ਦੀਵਾਨ ਲੱਗਾ ਹੋਇਆ ਸੀ ਕੀਰਤਨ ਚੱਲ ਰਿਹਾ ਸੀ ਜਦੋਂ ਕੀਰਤਨ ਸਮਾਪਤੀ ਹੋਈ ਤਾਂ ਰਜਨੀ ਨੇ ਮੱਥਾ ਟੇਕਿਆ ਤੇ ਆਪਣੀ ਉਪਾਰਤਾ ਨਾਲ ਸੁਣਾਈ ਉਸ ਤੋਂ ਬਾਅਦ ਫਿਰ ਉਸਦੇ ਪਤੀ ਤੋਮੀ ਗੁਰੂ ਜੀ ਨੇ ਵਾਰਤਾ ਨਾ ਸੁਣੀ ਦੋਨਾਂ ਦੇ ਬਿਆਨ ਸੁਣਨ ਤੋਂ ਬਾਅਦ ਗੁਰੂ ਜੀ ਆਪ ਆਪਣੀ ਗੱਦੀ ਤੋਂ ਉੱਠ ਬੈਠੇ ਅਤੇ ਉਸ ਥਾਂ ਤੇ ਪਹੁੰਚ ਗਏ जिथे पिंगले ने इनान किया उस स्थान नेख के गुरु जी बोले पुत्री यह तेरा पति ही है जो इसने दसिया है बिल्कुल ठीक है यह दुख पंजनी जल वाली छपड़ी नहीं सबो अमृत का कुंड है ऐसे जगह सरोवर तैयार कल युग के हजारा जीव इथो स्नान करके ठीक ठाक हो

ਹੁਣ ਉਹ ਆਪਣੀਆਂ ਕਿਆਂ ਨੂੰ ਨਹੀਂ ਪੁੱਛੇਗਾ ਕਿ ਤੁਸੀਂ ਕਿਸ ਦਾ ਦਿਤਾਂ ਖਾਂਦੀਆਂ ਹੋ ਗੁਰੂ ਜੀ ਦੇ ਇਹ ਬਚਨ ਸੁਣ ਕੇ ਰਜਨੀ ਨੂੰ ਤਸੱਲੀ ਹੋ ਗਈ ਉਸੇ ਵੇਲੇ ਉਸਨੇ ਆਪਣੇ ਪਤੀ ਦੇ ਪੈਰਾਂ ਦੇ ਉੱਪਰ ਆਪਣਾ ਸਿਰ ਧਰ ਦਿੱਤਾ ਉਸਨੇ ਜੋ ਵੱਧਕਟ ਬਚਨ ਬੋਲੇ ਸਨ ਆਪਣੇ ਪਤੀ ਨੂੰ ਉਸ ਦੀ ਸ਼ਮਾ ਮੰਗੀ ਅਤੇ ਖੁਸ਼ੀ ਨਾਲ ਗੁਰੂ ਜੀ ਦੇ ਚਰਨਾਂ ਦੇ ਪਾਸ ਹੀ ਰਹਿਣ ਲੱਗੇ ਉਸੇ ਦਿਨ ਤੋਂ ਗੁਰੂ ਜੀ ਨੇ ਉਸ ਚਪਲੀ ਦੀ ਸੇਵਾ ਸ਼ੁਰੂ ਕਰ ਦਿੱਤੀ ਅਤੇ ਵਰ ਦਿੱਤਾ ਕਿ ਜਿਹੜਾ ਇੱਥੇ ਆ ਕੇ ਇਸ਼ਨਾਨ ਕਰੇਗਾ ਉਹ ਰਾਜੀ ਹੋ ਕੇ ਜਾਵੇਗਾ ਉਸ ਦੇ ਸਾਰੇ ਰੋਗ ਦੁੱਖ ਦੂਰ ਹੋ ਜਾਣਗੇ ਸ੍ਰੀ ਗੁਰੂ ਰਾਮਦਾਸ ਜੀ ਦੇ ਪਿੱਛੋਂ ਇਹ ਸੇਵਾ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਰੋਵਰ ਪੱਕਾ ਕੀਤਾ ਤੇ ਸ੍ਰੀ ਹਰਮੰਦਰ ਸਾਹਿਬ ਦੀ ਉਸਾਰੀ ਆਰੰਭ ਕਰ ਦਿੱਤੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਕਾਰ ਤਕਤ ਸਾਹਿਬ ਤਿਆਰ ਕਰਵਾਇਆ ਅੱਜ ਵੀ ਸੰਗਤਾਂ ਸ੍ਰੀ ਹਰਮੰਦਰ ਸਾਹਿਬ ਹਮ ਹੁਮਾ ਕੇ ਪਹੁੰਚਦੀਆਂ ਹਨ ਦੇਸ਼ ਵਿਦੇਸ਼ ਤੋਂ ਦਰਸ਼ਨ ਕਰਨ ਆਉਂਦੀਆਂ ਹਨ ਤੇ ਇਸ਼ਨਾਨ ਕਰਦੀਆਂ ਹਨ ਆਪਣੇ ਦੁੱਖ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਬੇਨਤੀ ਕਰਕੇ ਅਰਦਾਸ ਕਰਕੇ ਇਸ਼ਨਾਨ ਕਰਦੀਆਂ ਹਨ ਤੇ ਆਪਣੇ ਦੁੱਖ ਦੂਰ ਕਰਦੀਆਂ ਹਨ ਤਨ ਤਨ ਸ੍ਰੀ ਗੁਰੂ ਰਾਮਦਾਸ ਜੀ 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 ਤਨਤਨ ਸ੍ਰੀ ਗੁਰੂ ਰਾਮਦਾਸ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ